ਇੰਡੀਕੇਟਰ ਲਾਓ ਰਾਈਟ ਦਾ, ਚਾੜ ਕੇ ਗੱਡੀ ਕੱਟਿਓ, ਠੀਕ ਹੈ? ਚਲੋ ਚਲੋ, ਤੁਸੀਂ ਕਾਹਲੇ ਰੁਕਦੇ ਹੋ? ਸਿੱਧੇ ਰਾਈਟ, ਰਾਈਟ ਕਿੱਧਰ ਹੈ?
ਸਿੱਧੇ ਜਾਣਾ।
ਰਾਈਟ ਕਿੱਧਰ ਹੈ? ਉਹ ਰਾਈਟ, ਲੈਫਟ ਨਹੀਂ, ਇੱਥੇ ਤਾਂ ਰੱਖੋ ਰਾਈਟ ਲੈਫਟ ਨਾਲ।
ਓਕੇ।
ਮੈਂ ਚਾੜ ਕੇ ਗੱਡੀ ਕੱਢ ਦਿਓ, ਚਾੜ ਕੇ, ਚਾੜ ਕੇ, ਚਾੜ ਕੇ। ਆਪਣੀ ਸਾਈਡ ਨਹੀਂ ਛੱਡਣੀ ਤੁਸੀਂ। ਅੱਗੇ ਫੇਰ ਰਾਈਟ ਜਾਣਾ। ਕੀ ਪੁਆਇੰਟ ਆ, ਹਾਫ ਕਲਚ ਰੱਖ ਲਿਓ, ਦੋਨਾਂ ਪਾਸੇ ਰੋਡ ਦੇਖ ਲਿਓ ਖਾਲੀ ਹੋਵੇ। ਚਲੋ ਹਾਫ ਕਲਚ ਛੱਡੋ। ਠੀਕ ਹੈ, ਚਲਾਓ ਗੱਡੀ। ਦੂਜਾ ਗੇਅਰ ਪਾ ਲਿਓ, ਰਾਹ ਦੇ ਦਿਓ ਗੱਡੀ ਨੂੰ, ਇੱਧਰ ਨੂੰ ਕਰ ਲਓ। ਬਸ ਚਲੋ। ਹੁਣ ਹਾਈਵੇ ਤੇ ਇੰਡੀਕੇਟਰ ਲਾਓ ਰਾਈਟ ਦਾ, ਇੱਧਰ ਦੇਖ ਕੇ ਰੋਡ ਦੇਖ ਲਿਓ ਪਹਿਲਾਂ ਜਦੋਂ ਹਾਈਵੇ ਤੇ ਚਾੜਨੀ ਗੱਡੀ। ਬ੍ਰੇਕ ਛੱਡਿਓ। ਹੁਣ ਕਲੱਚ ਦਬਾਉਣਾ ਪੈਣਾ, ਬ੍ਰੇਕ ਲਾਉਣੀ ਪੈਣੀ ਆ, ਰੁਕ ਜਾਣੀ ਤਾਂ ਪਹਿਲਾ ਗੇਅਰ ਪਾ ਲਓ। ਆਰਾਮ ਨਾਲ, ਆਰਾਮ ਨਾਲ, ਕੋਈ ਨਹੀਂ, ਜਦ ਤੈਨੂੰ ਤੁਰ ਪਾਣਾ। ਚਲੋ ਚਲਾਓ ਗੱਡੀ, ਹਾਫ ਕਲਚ ਛੱਡੋ। ਚਲੋ ਚਲੋ, ਛੱਡ ਦੋ ਸਾਰਾ ਕਲੱਚ, ਕਿਉਂਕਿ ਹੁਣ ਆਪਾਂ ਨੂੰ ਇੱਥੇ ਰੋਕਣੀ ਬਣਦੀ ਸੀਗੀ, ਕਿਉਂਕਿ ਉੱਧਰੋਂ ਵੀ ਆਉਂਦੇ ਸੀ ਹਨਾ।
ਹਾਂਜੀ।
ਗੇਅਰ ਚੇਂਜ ਕਰੋ ਆਪਣਾ, ਇੰਡੀਕੇਟਰ ਬੰਦ ਕਰੋ। ਹੁਣ ਸ਼ੀਸ਼ੇ ਵਿੱਚ ਦੇਖ ਕੇ ਮਾੜੀ ਮਾੜੀ ਇੱਧਰ ਨੂੰ ਕਰਨੀ ਪੈਣੀ, ਪਿੱਛੇ ਗੱਡੀ ਖਿਆਲ ਨਾਲ, ਮਾੜੀ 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 ਮਾੜੀ।
ਹੁਣ ਹੌਲੀ ਕਰਨੀ ਪੈਣੀ ਮੂਹਰੇ ਗੱਡੀ ਮੁੜਦੀ ਹੈ, ਕਲੱਚ ਦਬਾ ਲਓ। ਠੀਕ ਆ, ਓਕੇ ਆ, ਪਹਿਲਾ ਗੇਅਰ ਠੀਕ ਹੈ। ਚਲੋ ਇੱਧਰ ਦੇਖ ਕੇ ਚਲੋ, ਦੱਬੋ ਐਕਸਲੇਟਰ। ਹੁਣ ਆਪਾਂ ਲੈਫਟ ਜਾਣਾ, ਇੰਡੀਕੇਟਰ ਲਾਓ ਲੈਫਟ ਦਾ, ਨਾਲ ਜਿਹੜਾ ਮੋੜਿਆ। ਸ਼ੀਸ਼ਾ ਦੇਖ ਲਓ ਇੱਧਰ, ਖਾਲੀ ਰੋਡ ਓਕੇ ਆ। ਹਾਰਨ ਮਾਰ ਲਿਓ ਭਾਵੇਂ, ਘੁਮਾ ਦੇ ਘੁਮਾ ਦੇ ਘੁਮਾ ਦੇ ਘੁਮਾ ਦੇ। ਠੀਕ ਆ, ਓਕੇ ਆ, ਚਲੋ ਆ ਲਓ ਯਾਰ ਦੂਜਾ।